ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਅਗਲੇ 5-6 ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ 2-3 ਮਾਰਚ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ, ਉਹ ਨਾਲ ਲੱਗਦੇ ਖੇਤਰਾਂ ਦਾ, ਔਰ ਆਉਂਦੇ ਦਿਨਾਂ ਦੇ ਦਰਮਿਆਨ ਸਿਸਟਮ ਲੱਗਣਾ ਜੀ ਇੱਕ, ਇਹਦੀ ਵੀ ਅਪਡੇਟ ਤੁਹਾਨੂੰ ਦਿਆਂਗੇ। ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਸਾਹਮਣੇ ਨੇ ਜੀ। ਆਥਣ ਦੇ ਲਗਭਗ 6 ਵੱਜਣ ਜਾ ਰਹੇ ਨੇ। 25 ਫਰਵਰੀ ਦਾ ਦਿਨ ਲਗਭਗ ਆਪਣੇ ਅਖੀਰਲੇ ਪੜਾਅ 'ਤੇ ਹੈ। ਜਿਵੇਂ ਕਿ ਤੁਹਾਨੂੰ ਸਵੇਰ ਦੀ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਹਲਕੀ ਫੁਹਾਰਾਂ ਦੀ ਉਮੀਦ ਅੱਜ ਦਿਨ ਵਿੱਚ ਰਹੇਗੀ, ਹਲਕੀ ਕਿਣਮਿਣ ਕਿਤੇ ਕਿਤੇ ਹੋ ਸਕਦੀ ਹੈ, ਕਿਉਂਕਿ ਇੱਕ ਸਿਸਟਮ ਹੈ ਜਿਹੜਾ ਪੰਜਾਬ, ਹਰਿਆਣਾ, ਰਾਜਸਥਾਨ ਦੇ ਉੱਪਰਲੇ ਪੱਧਰ ਦੀ ਗੁਜ਼ਰ ਰਿਹਾ। ਅਤੇ ਇਸ ਵੇਲੇ ਦੇਖ ਸਕਦੇ ਹਾਂ ਲਗਭਗ ਪੰਜਾਬ ਦੇ ਮਾਝਾ ਦੁਆਬਾ ਖੇਤਰ ਦੇ ਵਿੱਚ ਸੰਘਣੀ ਬੱਦਲਵਾਈ ਬਣੀ ਹੋਈ ਹੈ ਅਤੇ ਕੁਝ ਖੇਤਰਾਂ ਦੇ ਵਿੱਚ ਹੁਣ ਇਸ ਵੇਲੇ ਸ਼ਾਮ ਵੇਲੇ ਸੂਰਜ ਦੇ ਦਰਸ਼ਨ ਹੋ ਵੀ ਗਏ ਨੇ। ਬੀਤੇ ਜੇਕਰ 24 ਘੰਟਿਆਂ ਦੀ ਗੱਲ ਕਰੀਏ ਜੀ, ਟੈਂਪਰੇਚਰ ਦੇ ਵਿੱਚ ਜਿਹੜੇ ਰਾਤਾਂ ਦੇ ਟੈਂਪਰੇਚਰ ਨੇ ਉਹ ਥੋੜ੍ਹੇ ਰਾਈਜ਼ ਹੋਏ ਨੇ। ਜਿੱਥੇ 10 ਤੋਂ ਥੱਲੇ ਟੈਂਪਰੇਚਰ ਚੱਲ ਰਹੇ ਸੀ, ਉਹ ਹੁਣ 11 ਤੋਂ ਲੈ ਕੇ 12-13 ਤੱਕ ਜਾ ਚੁੱਕੇ ਨੇ ਰਾਤਾਂ ਦੇ ਟੈਂਪਰੇਚਰ। ਕਿਉਂ ਹੋਏ ਨੇ? ਕਿਉਂਕਿ ਉੱਪਰਲੇ ਪੱਧਰ 'ਤੇ ਬੱਦਲਵਾਈ ਕੱਲ੍ਹ ਰਾਤ ਤੋਂ ਜਾਰੀ ਹੈ, ਜਿਹਦੇ ਨਾਲ ਹੀਟ ਥੱਲੇ ਬਣੀ ਹੋਈ ਹੈ ਅਤੇ ਟੈਂਪਰੇਚਰ ਥੋੜ੍ਹੇ ਜਿਹੇ ਰਾਈਜ਼ ਕੀਤੇ ਨੇ। ਆਉਂਦੇ ਦਿਨਾਂ ਦੇ ਦਰਮਿਆਨ ਜੀ ਅਗਲੇ 24 ਘੰਟੇ ਜਾਂ ਫਿਰ ਅਗਲੇ 36 ਘੰਟਿਆਂ ਤੋਂ ਇੱਕ ਸਿਸਟਮ ਸਰਗਰਮ ਹੋਣ ਜਾ ਰਿਹਾ। ਅੱਜ ਦੱਖਣ ਪਰੇ ਦੀ ਵਾਪਸੀ ਹੋ ਚੁੱਕੀ ਹੈ ਹਵਾਵਾਂ ਦੀ, ਕਿਤੇ ਕਿਤੇ ਹਲਕੀਆਂ ਹਵਾਵਾਂ ਚੱਲ ਰਹੀਆਂ ਨੇ। ਕੱਲ੍ਹ ਦੱਖਣ ਪਰੇ ਦੀ ਹਵਾ ਦੀ ਸਪੋਰਟ ਰਹੇਗੀ ਅਤੇ ਕੱਲ੍ਹ ਤੋਂ ਸਿਸਟਮ ਦੀ ਸ਼ੁਰੂਆਤ ਹੈ। ਕੱਲ੍ਹ ਸ਼ਾਮ ਤੋਂ ਫਿਰ ਤੋਂ ਇੱਕ ਵਾਰ ਫੁਹਾਰਾਂ ਦੀ ਉਮੀਦ ਰਹੇਗੀ। ਜਿਹੜਾ ਇਹ ਸਿਸਟਮ ਲੱਗਣਾ ਜੀ 27, 28 ਵਾਲਾ, ਇਹ 1 ਤੱਕ ਵੀ ਜਾ ਸਕਦਾ। ਅਤੇ ਇਹ ਸਿਸਟਮ ਦੇ ਵਿੱਚ ਪਹਿਲਾਂ ਇਹ ਲੱਗ ਰਿਹਾ ਸੀ ਕਿ ਮਾਲਵੇ ਦੇ ਪੱਛਮੀ ਜ਼ਿਲ੍ਹੇ ਜਾਂ ਫਿਰ ਮਾਝੇ ਦੇ ਪੱਛਮੀ ਖੇਤਰਾਂ ਦੇ ਵਿੱਚ ਮੀਂਹ ਜਿਹੜੇ ਆ ਉਹ ਹਲਕੇ ਤੋਂ ਲੈ ਕੇ ਦਰਮਿਆਨੇ ਜਾਪ ਰਹੇ ਸੀ, ਪਰ ਹੁਣ ਦਰਮਿਆਨੇ ਮੀਂਹ ਦੇ ਆਸਾਰ ਬਣਦੇ ਜਾਪ ਰਹੇ ਨੇ, ਖਾਸ ਕਰ ਮਾਲਵੇ ਦੇ ਪੱਛਮੀ ਜ਼ਿਲ੍ਹਿਆਂ ਦੇ ਵਿੱਚ ਵੀ। ਰਾਜਸਥਾਨ ਦੇ ਉੱਤਰੀ ਭਾਗਾਂ ਦੀ ਜੇਕਰ ਗੱਲ ਕਰੀਏ, ਸ਼੍ਰੀ ਗੰਗਾਨਗਰ, ਹਨੂੰਮਾਨਗੜ੍ਹ, ਅਨੂਪਗੜ੍ਹ, ਸੂਰਤਗੜ੍ਹ, ਬੀਕਾਨੇਰ, ਚੂਰੂ ਔਰ ਇਹਨਾਂ ਦੇ ਨਾਲ ਲੱਗਦੇ ਜਿਹੜੇ ਪੰਜਾਬ ਦੇ ਜ਼ਿਲ੍ਹੇ ਆ, ਬਠਿੰਡਾ, ਫਾਜ਼ਿਲਕਾ, ਅਬੋਹਰ, ਫਰੀਦਕੋਟ, ਫਿਰੋਜ਼ਪੁਰ, ਇਹਨਾਂ ਭਾਗਾਂ ਦੇ ਵਿੱਚ ਵੀ ਹਲਕੇ ਦਰਮਿਆਨੇ ਮੀਂਹ ਦਰਜ ਹੋ ਸਕਦੇ ਨੇ। ਮਾਝਾ ਦੁਆਬਾ ਖੇਤਰ ਤਿਆਰ ਰਹਿਣ ਜੀ, ਇੱਥੇ ਗੜੇਮਾਰ ਦੇ ਨਾਲ ਜਿਹੜਾ ਆ ਤਗੜੇ ਸਪੈਲ ਮੀਂਹਾਂ ਦੇ ਲੱਗਣ ਜਾ ਰਹੇ ਨੇ। ਭਾਰੀ ਮੀਂਹ ਦੇ ਅਲਰਟ ਆ ਜਿਹੜੇ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ। ਗੁਰਦਾਸਪੁਰ ਜ਼ਿਲ੍ਹਾ, ਪਠਾਨਕੋਟ ਜ਼ਿਲ੍ਹਾ, ਹੁਸ਼ਿਆਰਪੁਰ ਔਰ ਨਵਾਂਸ਼ਹਿਰ, ਇਹਨਾਂ ਚਾਰੇ ਜ਼ਿਲ੍ਹਿਆਂ ਦੇ ਵਿੱਚ ਤਾਬੜਤੋੜ ਮੀਂਹ ਦਰਜ ਹੋਣੇ ਆ ਔਰ ਗੜੇਮਾਰ ਦੀ ਵੀ ਸੰਭਾਵਨਾ ਬਣਦੀ ਜਾਪ ਰਹੀ ਹੈ। ਅਤੇ ਇਹ ਸਿਸਟਮ ਹੈ ਜਿਹੜਾ 27, 28 ਅਤੇ 1 ਮਾਰਚ ਦੀ ਸਵੇਰ ਤੱਕ ਐਕਟੀਵੇਟ ਰਹਿ ਸਕਦਾ। ਬੈਕ ਟੂ ਬੈਕ ਇੱਕ ਹੋਰ ਸਿਸਟਮ ਆਉਣਾ ਜੀ 4 ਅਤੇ 5 ਮਾਰਚ ਨੂੰ, ਉਹਦੀ ਵੀ ਅਪਡੇਟ ਤੁਹਾਨੂੰ ਅਸੀਂ ਆਉਂਦੇ ਦਿਨਾਂ ਦੇ ਦਰਮਿਆਨ ਸਾਂਝੀ ਕਰ ਦਾਂਗੇ। ਫਿਲਹਾਲ ਜੇਕਰ ਇੱਕ ਨਜ਼ਰ ਤਾਜ਼ਾ ਅੰਕੜਿਆਂ 'ਤੇ ਲਾਈਏ ਜੋ ਅੱਜ ਜਾਰੀ ਕੀਤੇ ਨੇ ਮੌਸਮ ਵਿਭਾਗ ਨੇ, ਬੱਦਲਵਾਈ ਜਾਰੀ ਹੈ ਜੀ। ਅੱਜ ਵੀ ਸਾਰਾ ਦਿਨ ਸੰਘਣੀ ਬੱਦਲਵਾਈ ਉੱਪਰ ਦੀ ਗੁਜ਼ਰ ਰਹੀ ਹੈ। ਕੱਲ੍ਹ ਵੀ ਜੇਕਰ ਗੱਲ ਕਰੀਏ 26 ਫਰਵਰੀ ਦੀ, ਕੱਲ੍ਹ ਲਗਭਗ ਬਹੁਤੇ ਭਾਗਾਂ ਦੇ ਵਿੱਚ ਬੱਦਲਵਾਈ ਕੱਲ੍ਹ ਵੀ ਬਣੀ ਰਹਿਣੀ ਹੈ, ਕਿਉਂਕਿ ਜਿਹੜੀ ਬੱਦਲਵਾਈ ਵਾਲਾ ਸਿਸਟਮ ਹੈ ਬਹੁਤ ਵੱਡੇ ਏਰੀਏ ਨੂੰ ਕਵਰ ਕਰ ਰਿਹਾ। ਲਹਿੰਦੇ ਵਾਲੇ ਪਾਸੇ ਦੀ ਗੱਲ ਕਰੀਏ, ਪਾਕਿਸਤਾਨ ਦੇ ਬਹੁਤੇ ਖੇਤਰਾਂ ਦੇ ਵਿੱਚ ਮੀਂਹ ਇਸ ਵੇਲੇ ਦਰਜ ਹੋ ਰਹੇ ਨੇ। ਕੱਲ੍ਹ 27 ਤਰੀਕ ਨੂੰ, ਪਰਸੋਂ 27 ਤਰੀਕ ਨੂੰ ਸੌਰੀ, ਮੀਂਹ ਦੇ ਆਸਾਰ ਜਿਹੜੇ ਬਣਨਗੇ ਜਾਪ ਰਹੇ ਨੇ। ਜਿੱਥੇ ਤੁਹਾਨੂੰ ਨੀਲਾ ਰੰਗ ਨਜ਼ਰ ਆ ਰਿਹਾ ਨਕਸ਼ੇ ਦੇ ਵਿੱਚ, ਇਹ ਏਰੀਏ ਜਿਹੜੇ ਆ ਤਿਆਰ ਰਹਿਣ। ਇਹਨਾਂ ਦੇ ਵਿੱਚ ਗੁਰਦਾਸਪੁਰ, ਅੰਮ੍ਰਿਤਸਰ ਸਾਹਿਬ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਜਲੰਧਰ, ਕਪੂਰਥਲਾ, ਰੋਪੜ, ਮੋਹਾਲੀ, ਚੰਡੀਗੜ੍ਹ ਔਰ ਸ਼੍ਰੀ ਫਤਿਹਗੜ੍ਹ ਸਾਹਿਬ ਔਰ ਲੁਧਿਆਣੇ ਦੇ ਕੁਝ ਪੂਰਬੀ ਖੇਤਰਾਂ ਦੇ ਵਿੱਚ ਅਤੇ ਮੋਹਾਲੀ ਦੇ ਨਾਲ ਲੱਗਦੇ ਜਿਹੜੇ ਪਟਿਆਲੇ ਦੇ ਕੁਝ ਖੇਤਰ ਆ, ਡੇਰਾਬੱਸੀ, ਇਹਨਾਂ ਖੇਤਰਾਂ ਤੱਕ ਮੀਂਹ ਪਹੁੰਚਣਗੇ। ਔਰ ਇਹਨਾਂ ਦੇ ਨਾਲ ਲੱਗਦੇ ਜਿਹੜੇ ਹਰਿਆਣੇ ਦੇ ਪੂਰਬੀ ਖੇਤਰ ਹੈ, ਇਹਨਾਂ ਖੇਤਰਾਂ ਤੱਕ ਜਿਹੜੇ ਆ ਤਗੜੇ ਮੀਂਹ, ਭਾਰੀ ਮੀਂਹ ਜਿਹੜੇ ਆ ਦਰਜ ਹੋ ਸਕਦੇ ਨੇ। ਸੋ ਇਹ ਸਿਲਸਿਲਾ 28 ਤਰੀਕ ਨੂੰ ਵੀ ਚੱਲੇਗਾ। 2 ਦਿਨਾਂ ਦੇ ਦਰਮਿਆਨ ਇਹ ਸਿਸਟਮ ਜਿਹੜਾ ਮੇਨ ਮੁੱਖ ਕੇਂਦਰ ਬਿੰਦੂ 2 ਦਿਨ ਨੇ, 27 ਔਰ 28। ਹਾਲਾਂਕਿ ਇੱਕ ਦਿਨ ਹੋਰ ਵਾਧੂ ਲੈ ਸਕਦਾ ਸਿਸਟਮ, ਇੱਕ ਦੀ ਦੁਪਹਿਰ ਤੱਕ ਜਾਂ ਸਵੇਰ ਤੱਕ ਐਕਟੀਵੇਟ ਰਹਿ ਸਕਦਾ ਅਤੇ ਉਸ ਤੋਂ ਬਾਅਦ ਲਗਭਗ ਬਹੁਤੇ ਭਾਗਾਂ ਦੇ ਵਿੱਚ ਇਹ ਮੀਂਹ ਦਰਜ ਕਰਾ ਚੁੱਕਿਆ ਹੋਵੇਗਾ ਅਤੇ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਦੇ ਚਾਂਸ ਮਾਲਵੇ ਦੇ ਪੱਛਮੀ ਜ਼ਿਲ੍ਹੇ ਔਰ ਮਾਝੇ ਦੇ ਪੱਛਮੀ ਖੇਤਰਾਂ ਦੇ ਵਿੱਚ ਬਣਦੇ ਜਾ ਰਹੇ ਨੇ। ਤਗੜੇ ਮੀਂਹ ਪਲੱਸ ਭਾਰੀ ਮੀਂਹ ਪਲੱਸ ਗੜੇਮਾਰੀ ਦੇ ਚਾਂਸ ਜਿਹੜੇ ਆ ਮਾਝਾ ਖੇਤਰ, ਦੁਆਬਾ ਖੇਤਰ ਔਰ ਪੁਆਧ ਖੇਤਰ ਦੇ ਵਿੱਚ ਲੱਗਦੇ ਜਾਪ ਰਹੇ ਨੇ। ਇਸ ਤੋਂ ਇਲਾਵਾ ਜੀ ਪਹਾੜਾਂ ਦੇ ਵਿੱਚ ਬਰਫ਼ਬਾਰੀ ਦਾ ਇੱਕ ਦੌਰ ਲੱਗਣਾ, ਜਿਹਦੇ ਨਾਲ ਜਿਹੜੇ ਅਗਲੇ ਦਿਨ ਹੋਣਗੇ 2, 3, 4, 5 ਮਾਰਚ ਨੂੰ ਹਵਾਵਾਂ ਥੱਲੇ ਉਤਰਦੀਆਂ ਹੋਈਆਂ ਠੰਡੀਆਂ ਸੀਤ ਹਵਾਵਾਂ ਫਿਰ ਤੋਂ ਠਾਰਨਗੀਆਂ ਪੰਜਾਬ, ਹਰਿਆਣਾ, ਰਾਜਸਥਾਨ ਵਾਸੀਆਂ ਨੂੰ। ਜਿਹੜੇ ਹੇਠਲੇ ਖੇਤਰ ਆ ਪਹਾੜਾਂ ਦੇ, ਉੱਥੇ ਤਗੜੇ ਮੀਂਹਾਂ ਦੇ ਸਪੈਲ ਲੱਗਣੇ ਆ, ਜਿਹਦੇ ਨਾਲ ਕਹਿ ਸਕਦੇ ਹਾਂ ਇੱਕ ਵਾਰ ਅਲਰਟ ਵਾਲੇ ਜਿਹੜੇ ਚਾਂਸ ਬਣਦੇ ਜਾਪ ਰਹੇ ਨੇ। ਬਾਕੀ ਕੱਲ੍ਹ ਤੁਹਾਨੂੰ ਜਿਹੜੀ ਆ ਡਿਟੇਲ ਵਾਈਜ਼ ਪੂਰੀ ਇਸ ਸਿਸਟਮ ਦੀ ਅਸੀਂ ਦੇਵਾਂਗੇ ਸਵੇਰ ਦੀ ਵੀਡੀਓ ਦੇ ਵਿੱਚ। ਗੜੇਮਾਰ ਕਿਹੜੇ ਜ਼ਿਲ੍ਹੇ ਦੇ ਵਿੱਚ ਹੋ ਸਕਦੀ ਹੈ, ਇਹ ਤੁਹਾਨੂੰ ਅੰਕੜੇ ਕੱਲ੍ਹ ਦੱਸਾਂਗੇ। ਇਜਾਜ਼ਤ ਦਿਓ, ਧੰਨਵਾਦ।